ਲੱਖ ਦੀ ਲਾਹਨਤ, ਟਰਾਲੀ ਚੋਰਾਂ ਦਾ ਸਰਦਾਰ ਮੁਰਦਾਬਾਦ। ਤੋਂ ਡਿੱਗੀ ਆ ਤੇ ਸਾਨੂੰ ਆ ਕੇ ਦੱਸ ਦੇ ਕੀ ਰੌਲਾ ਵਾ।
ਅਜਨਾਲਾ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਹੜ੍ਹ ਪੀੜਤਾਂ ਨੂੰ ਮੁਆਵਜ਼ਾ ਦਿੱਤਾ ਗਿਆ, ਵੀਹ ਹਜ਼ਾਰ ਪ੍ਰਤੀ ਏਕੜ ਮੁਆਵਜ਼ਾ ਵੰਡਿਆ ਗਿਆ। ਤਸਵੀਰਾਂ ਇਹ ਅਜਨਾਲਾ ਦੀਆਂ ਨੇ, ਜਿੱਥੇ ਕਿਸਾਨ ਮੁੱਖ ਮੰਤਰੀ ਨੂੰ ਸਵਾਲ ਕਰਨ ਦੇ ਲਈ ਪਹੁੰਚੇ ਸੀ ਕਿ ਐਸੀ ਕੀ ਮਜਬੂਰੀ ਸੀ, ਸ਼ੰਭੂ ਖਨੌਰੀ ਬਾਰਡਰ ਤੋਂ ਉਹਨਾਂ ਦਾ ਧਰਨਾ ਚੁਕਵਾ ਦਿੱਤਾ ਗਿਆ ਤੇ ਟਰਾਲੀ ਚੋਰਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਤੁਹਾਨੂੰ ਦੱਸਦੇ ਕਿ ਕਿਸਾਨਾਂ ਦੀ ਪੁਲਿਸ ਦੇ ਨਾਲ ਧੱਕਾ ਮੁੱਕੀ ਵੀ ਹੋਈ ਹੈ। ਤਸਵੀਰਾਂ ਦੇ ਵਿੱਚ ਵੀ ਤੁਸੀਂ ਵੇਖ ਸਕਦੇ ਹੋ, ਜਿਵੇਂ ਹੀ ਮੁੱਖ ਮੰਤਰੀ ਭਗਵੰਤ ਮਾਨ ਪਹੁੰਚਦੇ ਨੇ ਤਾਂ ਇਸ ਦੌਰਾਨ ਕਿਸਾਨ ਸਵਾਲ ਪੁੱਛਣ ਲਈ ਉਹਨਾਂ ਦੇ ਕੋਲ ਜਿਵੇਂ ਜਾਣ ਲੱਗਦੇ ਨੇ ਤਾਂ ਪੁਲਿਸ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੀ ਹੈ। ਇਸੇ ਦੌਰਾਨ ਦੋਵਾਂ ਵਿਚਾਲੇ ਧੱਕਾ ਮੁੱਕੀ ਹੁੰਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਸਰਵਣ ਸਿੰਘ ਪੰਧੇਰ ਦੀ ਅਗਵਾਈ ਦੇ ਵਿੱਚ ਕਿਸਾਨਾਂ ਦੇ ਵੱਲੋਂ ਮੁੱਖ ਮੰਤਰੀ ਮਾਨ ਨੂੰ ਸਵਾਲ ਕੀਤੇ ਜਾਣੇ ਸੀ। ਇਸ ਦੇ ਨਾਲ ਹੀ ਉਹਨਾਂ ਦੀ ਇਹ ਵੀ ਮੰਗ ਹੈ ਕਿ ਸੱਤਰ ਹਜ਼ਾਰ ਰੁਪਏ ਪ੍ਰਤੀ ਏਕੜ ਮੁਆਵਜ਼ਾ ਦਿੱਤਾ ਜਾਵੇ। ਪਰ ਤੁਸੀਂ ਵੇਖ ਸਕਦੇ ਹੋ ਕਿ ਮੁੱਖ ਮੰਤਰੀ ਮਾਨ ਹੈਲੀਕਾਪਟਰ ਰਾਹੀਂ ਜਾਂਦੇ ਹੋਏ ਨਜ਼ਰ ਆ ਰਹੇ ਨੇ ਤੇ ਥੱਲੇ ਕਿਸਾਨਾਂ ਦੀ ਪੁਲਿਸ ਦੇ ਨਾਲ ਤਿੱਖੀ ਬਹਿਸਬਾਜ਼ੀ ਹੋ ਰਹੀ ਹੈ।
ਸਾਡੀ ਭੈਣ
ਅੱਗੇ ਵਧੋ ਸਾਰੇ, ਅੱਗੇ ਵਧੋ, ਅੱਗੇ ਵਧੋ, ਅੱਗੇ ਵਧੋ, ਬੈਰੀਕੇਡ ਪੈਸੇ ਕਰੋ, ਅੱਗੇ ਵਧੋ।
ਜਿੰਦਾਬਾਦ, ਜਿੰਦਾਬਾਦ।
ਰੱਸੀ ਕੋਲ, ਰੱਸੀ ਕੋਲ, ਰੱਸੀ ਰੱਸੀ ਖੋਲੋ, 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 ਰੱਸੀ ਖੋਲ ਦੇ, ਖੋਲ ਦੇ ਰੱਸੀ, ਰੱਸੀ
ਮੁਰਦਾਬਾਦ।
ਸਾਡੇ ਤੇ ਪੈਰ ਨਾਲ ਉਹ ਲੈ ਗੋੜ ਇੱਕ ਮਿੰਟ, ਗੋੜ ਨਹੀਂ ਲੈ ਮੈਂ ਓਏ ਇੱਕ ਮਿੰਟ, ਉਹ ਹੌਸਲਾ, ਉਹ ਲੱਤ ਸੱਟ ਲੱਗੀ, ਮੈਂ ਦੱਸਾਂ, ਮੇਰੇ ਲੱਤ ਸੱਟ ਲੱਗੀ, ਤਾਰ ਹੀ ਵਿੱਚ ਆ। ਹੌਸਲਾ, ਮੈਂ ਤਾਂ ਚੜ੍ਹਨ ਲੱਗਾ, ਮੈਂ ਤਾਂ ਚੜ੍ਹਨ ਲੈਣ ਦਿੱਤੇ, ਮੈਂ ਕੁਛ ਨਹੀਂ ਕਰਨਾ ਪਰੇ। ਮੇਰਾ ਧੱਕਾ ਨਾ ਮਾਰੀ, ਮੈਂ ਤਾਂ ਦੱਸ
ਨੂੰ ਆ ਜਾ, ਧੱਕਾ ਕਿਉਂ ਮਾਰਨਾ?
ਹਾਂ ਬਸ ਇੱਥੇ।
ਸ਼ਰਾਬੀ ਮੁੱਖ ਮੰਤਰੀ ਮੁਰਦਾਬਾਦ!
ਧੱਕਾ ਨਾ ਮਾਰੀ ਮੇਰਾ।
ਧੱਕਾ ਨਹੀਂ ਮਾਰਨ ਦੇ,
ਅੱਗੇ ਨਹੀਂ ਜਾਂਦਾ।
ਕਿਸਾਨਾਂ ਮਜ਼ਦੂਰਾਂ ਨੂੰ ਅਣਗਹਿਲਿਆ ਕਰਨ ਵਾਲਾ ਪੁਲਿਸ ਪ੍ਰਸ਼ਾਸਨ
ਆਹ ਫੋਟੋ ਫੜੀ ਮਾੜਾ ਜਿਹਾ।
ਭਗਵੰਤ ਮਾਨ ਸਰਕਾਰ ਮੁਰਦਾਬਾਦ! ਅਸੀਂ ਕਹਿੰਦੇ ਹਾਂ ਤਗੜੇ ਨੇ, ਤਗੜੇ ਨੇ, ਇਹ ਸਾਨੂੰ ਕੁੱਟ ਕੇ ਖਾ ਸਕਦੇ ਆ, ਤਗੜੇ ਆ, ਪਰ ਅਸੀਂ ਏਦਾਂ ਜਾਣ ਵਾਲਾ ਨਹੀਂ ਪਤਾ ਤੁਸੀਂ ਤੁਹਾਨੂੰ ਦੇਖ ਰਹੇ ਜੇ, ਤੁਸੀਂ ਤਗੜੇ ਜੇ।
ਤੋਂ ਡਿੱਗੀ ਆ ਆ ਗਿਆ ਤੇ ਸਾਨੂੰ ਆ ਕੇ ਦੱਸ ਦੇ ਵੀ ਕੀ ਰੌਲਾ ਵਾ। ਵੀ ਭਾਈ ਇਹੀ ਕਹਿੰਦੇ ਵੀ ਦੱਸ ਦੋ ਵੀ ਜੇ ਨਹੀਂ ਮੰਨਦਾ ਤਾਂ ਵੀ ਦੱਸ ਦੋ।
ਸਾਨੂੰ ਨਹੀਂ ਸੀ ਪਤਾ।
ਹਾਂ ਠੀਕ ਆ, ਜੇ ਨਹੀਂ ਮੰਨਦਾ ਤਾਂ ਵੀ ਦੱਸੋ ਤਾਂ ਸਹੀ ਵੀ ਸਾਡੀ ਨਹੀਂ ਮੰਨੀ।
ਹੁਣੇ ਹੁਣੇ ਦੋ ਮਿੰਟ ਲੱਗੇ।
ਉਹਦੀ ਕਿਹੜੀ ਗੱਲ ਸੀ?
ਧੋਨੇ ਵਾਲੇ ਹਲੋ ਬਾਬਿਆਂ ਨੇ ਦਰਬਾਰ ਸਾਹਿਬ ਅਖੰਡ ਪਾਠ ਕਰਾਉਣਾ ਹੈ, ਮਨ ਬੰਨਿਆ ਮੈਂ ਜੈਸੀ।
ਹਾਂ ਹਾਂ ਡਾਲਾ ਸਾਹਿਬ।
ਚੱਲ ਜਾਣਾ ਚੱਲ। ਕਿਸਾਨਾਂ ਮਜ਼ਦੂਰਾਂ ਦਾ ਇੱਕ ਜਿੰਦਾਬਾਦ! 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 ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪ੍ਰਤੀ ਏਕੜ ਸੱਤਰ ਹਜ਼ਾਰ ਰੁਪਇਆ ਮੁਆਵਜ਼ਾ ਕਰੋ, ਜਾਰੀ ਕਰੋ, ਜਾਰੀ ਕਰੋ। ਪੀੜਤਾਂ ਦਾ ਪ੍ਰਤੀ ਏਕੜ ਸੱਤਰ ਹਜ਼ਾਰ ਰੁਪਇਆ ਮੁਆਵਜ਼ਾ ਜਾਰੀ ਕਰਵਾ ਕਰਾਂਗੇ, ਕਰਾਂਗੇ, ਕਰਾਂਗੇ। ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਦਾ ਪ੍ਰਸ਼ਾਸਨ ਕਿਸਾਨਾਂ ਨਾਲ ਛਲ ਵਾਲਾ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਨਾਲ ਛਲ ਕਰਨ ਵਾਲਾ ਉੱਥੋਂ ਦਾ ਐਸਐਸਪੀ ਡੀਆਈਜੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪ੍ਰਤੀ ਏਕੜ ਸੱਤਰ ਹਜ਼ਾਰ ਰੁਪਇਆ ਮੁਆਵਜ਼ਾ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਹੜ੍ਹ ਪੀੜਤਾਂ ਦਾ ਪ੍ਰਤੀ ਏਕੜ ਸੱਤਰ ਹਜ਼ਾਰ ਰੁਪਇਆ ਮੁਆਵਜ਼ਾ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਕਿਸਾਨਾਂ ਮਜ਼ਦੂਰਾਂ ਨਾਲ ਛਲ ਕਰਨ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਮਜ਼ਦੂਰਾਂ ਨਾਲ ਧੋਖਾਧੜੀ ਕਰਾਉਣ ਵਾਲੀ ਭਗਵੰਤ ਮਾਨ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਹੱਕਾਂ ਲਈ ਜੋ ਲੜਦੇ ਲੋਕ ਜੇਲਾਂ ਤੋਂ ਨਹੀਂ ਡਰਦੇ ਲੋਕ, ਕੀ ਕਰਨਗੇ ਜੇਲਾਂ ਥਾਣੇ, ਲੋਕਾਂ ਦੇ ਹੱਥ ਵੱਢੇ ਜਾਣੇ, ਕੀ ਕਰਨਗੇ ਜੇਲਾਂ ਥਾਣੇ, ਲੋਕਾਂ ਦੇ ਹੱਥ ਵੱਢੇ ਜਾਣੇ।
ਚਲੋ ਕੋਈ ਨਹੀਂ, ਆ ਭਾਈ ਜੋਗਾ ਸਿੰਘ ਜੀ ਲੋਕੋਕੇ ਤੋਂ ਸਾਡਾ ਕਿਸਾਨ ਆ, ਉਹਦਾ ਮੋਬਾਈਲ ਕਿੱਥੋਂ ਭਰਾ ਮੁਲਾਜ਼ਮ ਨੇ ਕੱਢਿਆ। ਲੱਖ ਦੀ ਲਾਹਨਤ! ਟਰਾਲੀ ਚੋਰਾਂ ਸਰਦਾਰ ਮੁਰਦਾਬਾਦ! ਟਰਾਲੀ ਚੋਰਾਂ ਸਰਦਾਰ ਮੁਰਦਾਬਾਦ! ਟਰਾਲੀ ਚੋਰਾਂ ਦਾ ਸਰਦਾਰ ਮੁਰਦਾਬਾਦ! ਭੰਗੌੜਾ ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਿਸਾਨਾਂ ਮਜ਼ਦੂਰਾਂ ਦੇ ਸਵਾਲਾਂ ਤੋਂ ਭੰਗੌੜਾ ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਿਸਾਨਾਂ ਮਜ਼ਦੂਰਾਂ ਦੇ ਸਵਾਲਾਂ ਤੋਂ ਭੱਜਦਾ ਮੁੱਖ ਮੰਤਰੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ। ਬਹੁਤ ਸਾਰੇ ਸਾਡੇ ਸੈਂਕੜੇ ਵਰਕਰ ਇੱਥੇ ਪਹੁੰਚ ਚੁੱਕੇ ਆ। ਆਪਾਂ ਭਲੇ ਪਿੰਡ ਤੋਂ ਕਹਿ ਲਓ ਵੀ ਦਸ ਏਕੜ ਪਿੱਛੇ ਆ ਜਿੱਥੇ ਮੁੱਖ ਮੰਤਰੀ ਸਾਹਿਬ ਆ ਰਹੇ ਨੇ। ਸੁਣਿਆ ਆ ਵੀ ਉਹ ਚੈੱਕ ਦੇਣ ਆ ਰਹੇ ਹੈਗੇ ਹੜ੍ਹਾਂ ਵਾਲੇ ਮੁਆਵਜ਼ੇ ਤੇ, ਬਹੁਤ ਚੰਗੀ ਗੱਲ ਆ। ਪਰ ਜਿਹੜੇ ਜ਼ਿਆਦਾਤਰ ਚੈੱਕ ਜਿਹੜੇ ਆ ਉਹ ਦਸ ਹਜ਼ਾਰ ਦੇ ਜਾਂ ਵੀਹ ਹਜ਼ਾਰ ਮੁਆਵਜ਼ੇ ਦੇ ਵੀ ਕੁਛ ਸੁਣਿਆਈ ਨਹੀਂ ਜਾ ਰਹੀ। ਇਹ ਬਹੁਤ ਮੁਆਵਜ਼ਾ ਘੱਟ ਹੈਗਾ। ਸੱਤਰ ਹਜ਼ਾਰ ਰੁਪਈਆ ਪ੍ਰਤੀ ਏਕੜ ਮੁਆਵਜ਼ਾ ਜਿਹੜਾ ਵਾ ਝੋਨੇ ਦੀ ਫਸਲ ਦਾ ਨੁਕਸਾਨ ਦਾ ਹੋਣਾ ਚਾਹੀਦਾ। ਪਸ਼ੂਆਂ ਦਾ, ਪੋਲਟਰੀ ਫਾਰਮ ਦਾ ਜਾਂ ਘਰਾਂ ਦਾ ਨੁਕਸਾਨ ਕਿਸੇ ਦਾ ਵੀ, ਖੇਤ ਮਜ਼ਦੂਰ ਦਾ ਹੋਵੇ, ਮਜ਼ਦੂਰ ਦਾ ਹੋਵੇ, ਦੁਕਾਨਦਾਰ ਦਾ ਹੋਵੇ, ਸਾਰਿਆਂ ਨੂੰ ਪੈਸੇ ਜਿਹੜੇ ਮਿਲਣੇ ਚਾਹੀਦੇ ਆ। ਜਿਹੜੀ ਹੜ੍ਹਾਂ ਹੜ੍ਹ ਗਈ ਜ਼ਮੀਨ ਆ, ਰੁੜ ਗਈ ਜ਼ਮੀਨ ਆ, ਉਹਦਾ ਅੱਡ। ਰੇਤ ਤੇ ਉੱਤੇ ਜਿਹੜੀ ਦਸੰਬਰ ਦੀ ਪਾਬੰਦੀ ਉਹ ਵੀ ਹਟਣੀ ਚਾਹੀਦੀ ਆ। ਔਰ ਰੇਤ ਜਿੰਨਾ ਕਿਸਾਨਾਂ ਦੀ ਭਰੀ ਉਹਨਾਂ ਦਾ ਮੁਆਵਜ਼ਾ। ਔਰ ਜਿਹੜਾ ਬੀਜ ਆ, ਬੀਜ, ਖਾਦ, ਡੀਜ਼ਲ ਸਰਕਾਰ ਨੂੰ ਦੇਣਾ। ਤੇ ਜਿਹੜਾ ਬੀਜ ਦੇ ਉੱਤੇ ਐਗਰੀਕਲਚਰ ਮਹਿਕਮਾ ਦੇ ਰਿਹਾ ਵੀ ਤੁਸੀਂ ਪੋਰਟਲ ਤੇ ਜਾਓ ਜੀ, ਉੱਤੇ ਆਨਲਾਈਨ ਤੁਸੀਂ ਮੰਗ ਕਰੋ ਜੀ, ਇਹ ਬਹੁਤ ਔਖਾ ਕੰਮ ਹੈਗਾ। ਔਰ ਗਾਹਾਂ ਪਰਾਲੀ ਦੇ ਉੱਤੇ ਜਿਵੇਂ ਕਿਸਾਨਾਂ ਤੇ ਮੁਕੱਦਮੇ ਕੀਤੇ ਜਾ ਰਹੇ ਆ, ਜਿਵੇਂ ਗ੍ਰਿਫਤਾਰੀਆਂ ਹੋ ਰਹੀਆਂ, ਰੈੱਡ ਐਂਟਰੀਆਂ, ਇਹਦੀ ਵੀ ਨਿੰਦਾ ਕਰਦੇ ਹੈਗੇ ਆ। ਤੇ ਇਹਦੇ ਨਾਲ ਜੁੜੇ ਹੋਏ ਵੀ ਸ਼ੰਭੂ ਖਨੌਰੀ ਦੇ ਉੱਤੇ ਕੀ ਤੁਸੀਂ ਇਹ ਕਿਹੜਾ ਤੁਹਾਨੂੰ ਮਜਬੂਰੀਆਂ ਸੀ, ਕਿਉਂ ਇਹੋ ਜਿਹਾ ਕੀਤਾ? ਸੋ ਵੱਧ ਤੋਂ ਵੱਧ ਬੇਨਤੀ ਆ ਵੀ ਬਸ ਖੜੇ ਆ ਅਸੀਂ ਬਿਲਕੁਲ ਇੱਥੇ ਆ ਕੇ ਕਲੋਨੀ ਤੇ, ਤੇ ਵੱਧ ਤੋਂ ਵੱਧ ਜਿੰਨੀ ਜਲਦੀ ਹੋ ਸਕਦਾ ਪਹੁੰਚਣ ਦੀ ਕਿਰਪਾਲਤਾ ਕਰੋ। ਪ੍ਰੈਸ ਨੂੰ ਵੀ ਬੇਨਤੀ ਆ ਕਿ ਸਾਨੂੰ ਵੀ ਜਿਹੜਾ ਵਾ ਉਹ ਇੱਥੇ ਸਮਾਂ ਦਿੱਤਾ ਜਾਵੇ। ਧੰਨਵਾਦ।
ਦੱਸਦੀ ਕਿ ਅਜਨਾਲਾ ਤੋਂ ਸ਼ੁਰੂਆਤ ਕੀਤੀ ਗਈ ਹੈ ਮੁੱਖ ਮੰਤਰੀ ਮਾਨ ਦੇ ਵੱਲੋਂ ਮੁਆਵਜ਼ੇ ਵੰਡਣ ਦੀ, ਪਰ ਉੱਥੇ ਹੀ ਕਿਸਾਨਾਂ ਦਾ ਰੋਸ ਹੈ ਕਿ ਬਹੁਤ ਜ਼ਿਆਦਾ ਘੱਟ ਮੁਆਵਜ਼ਾ ਦਿੱਤਾ ਜਾ ਰਿਹਾ ਹੈ, ਜਦਕਿ ਕਿਸਾਨ ਬਹੁਤ ਜ਼ਿਆਦਾ ਹੋਇਆ। ਉਹਨਾਂ ਦੇ ਵੱਲੋਂ ਮੰਗ ਕੀਤੀ ਗਈ ਕਿ ਸੱਤਰ ਹਜ਼ਾਰ ਰੁਪਏ ਪ੍ਰਤੀ ਏਕੜ ਮੁਆਵਜ਼ਾ ਦਿੱਤਾ ਜਾਵੇ ਤੇ ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਮੁੱਖ ਮੰਤਰੀ ਮਾਨ ਸਪਸ਼ਟ ਕਰਨ ਕਿ ਉਹਨਾਂ ਦੀ ਕੀ ਮਜਬੂਰੀ ਸੀ ਕਿ ਉਹਨਾਂ ਦੀ ਖਨੌਰੀ ਬਾਰਡਰ ਤੋਂ, ਸ਼ੰਭੂ ਬਾਰਡਰ ਤੋਂ ਉਹਨਾਂ ਦੇ ਧਰਨੇ ਚੁਕਵਾ ਦਿੱਤੇ ਗਏ ਸੀ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, punjabi lok channel.